ਦੇਣ ਵਾਲੇ ਪਾਸੇ ਹੀ ਆ ਮੈਂ।
ਲਾਈਵ ਸੌਦਾ ਚੱਲ ਪਿਆ ਮਿੱਤਰੋ।
ਸਾਰੀ ਮੰਡੀ ਦੇਖ ਲੈ ਜੀ ਖਰੀਦਿਆ ਨਾ।
ਤੇ ਪੈਸੇ ਕਿਹੜਾ ਤੈਨੂੰ ਥੋੜੇ ਬਹੁਤੇ ਲਾ ਕੇ ਆਉਣਾ?
ਹਾਂ, ਥੋੜੇ ਲਾ ਰੱਖੇ ਐ।
ਬੱਚਾ ਬੰਨ ਓਏ।
ਨਹੀਂ ਆਉਂਦੀ ਇੰਨੇ ਦੀ।
ਔਰ ਆ ਇਹਨੂੰ ਖੋਲ ਕੇ ਤੁਰ ਪੈਣਾ ਕਿ ਮੰਡੀ ਦੇ ਬਾਹਰ ਜਾਣੀ ਇਹਨੂੰ।
ਓਏ ਦਿਖਾਉਂਦਾ, ਦਰਸ਼ਨ ਕਰਾਉਂਦਾ ਉਹਦੇ। ਆਇਆ ਇੱਥੇ ਖੜੀ ਆਇਆ। ਆਹ ਮੱਝ ਦਾ ਸੌਦਾ ਚੱਲ ਰਿਹਾ ਦੋਸਤੋ, ਸਵਾ ਦੋ ਲੱਖ ਮੁੱਲ ਕਰਦਾ ਬਾਈ। ਬਹੁਤ ਉੱਚੇ ਕੱਦ ਕਾਠ ਦੀ ਆ। ਸੌਦਾ ਕਰਾਈ ਦਈਏ ਇਹਨਾਂ ਦਾ, ਹਟਦੇ ਨਹੀਂ ਫਿਰ। ਕਿਵੇਂ ਆ?
ਆ ਕਰਦੇ ਕੀ?
ਚੱਲ ਉੱਥੇ ਚੱਲ।
ਕੌਣ ਕੌਣ ਬੰਦ ਰਹਿੰਦੇ
ਉਹ ਛੱਡ ਦੇ ਓਏ, ਹੋ ਜਾਣ ਦੇ ਆਪਣਾ ਨਿਬੇੜ ਕੰਮ।
ਐ ਛੱਡਦਾ ਨਹੀਂ ਉਹਨਾਂ ਚਿਰ ਇਹ।
ਆ? ਤੂੰ ਲਿਆ ਤੂੰ ਦੱਸ ਨਾ। ਹਾਂ, ਨਾ ਨਾ, ਨਹੀਂ ਉਹ ਨਹੀਂ
ਉਹ ਛੱਡ ਦੇ ਭਰਾ, ਹੁਣ ਕਿਉਂ ਚੱਕਰਾਂ ਪਹਿਲਾਂ ਫੜਾ ਮੈਂ।
ਉਹ ਛੱਡ ਦੇ।
ਬਾਲਾ ਕਿਉਂ ਐਵੇਂ ਡਾਕਟਰ ਕਹੀ ਜਾਂਦਾ ਇੱਧਰ?
ਬੰਦੇ ਕਿੱਥੇ ਬੰਦੇ? ਨਹੀਂ ਵੇਚਣੀ ਉਹ ਨਹੀਂ ਦੇਣੀ।
ਉਹ ਬੰਦ ਜੂਗਾ ਉਰੇ ਤਾਂ ਨਾ ਵੇਚੀ, ਉਰੇ ਆ। ਉਰੇ ਤਾਂ ਹੋ ਜਾ, ਨਾ ਵੇਚੀ, ਉਰੇ ਤਾਂ ਹੋ ਜਾ, ਗੱਲ ਤਾਂ ਸੁਣ ਲੈ।
ਸੌਦੇ ਹੁੰਦੇ ਤਾਂ ਨਾ ਵੀਡੀਓ
ਉਹ ਯਾਰ ਉਹ ਬੋਲਦਾ, ਉਹਨੇ ਦੱਸਿਆ ਵੀ ਕਿੰਨੇ ਦੀ ਹੋ ਗਈ।
ਨਹੀਂ ਆਇਆ ਨਹੀਂ ਯਾਰ ਤੁਹਾਡਾ।
ਫਿਰ ਲੈ ਇੱਕ ਮਿੰਟ, ਅਗਲੇ ਦੀ ਚੀਜ਼ ਆ ਯਾਰ, ਜਿੰਨੇ ਦੀ ਮਰਜ਼ੀ ਵੇਚਦੇ ਯਾਰ। ਤੈਨੂੰ ਹੀ ਸਮੱਸਿਆ ਹੋਈ ਜਾਂਦੀ ਆ। ਬਣਾ ਲਾਂਗੇ, ਉਧਰ ਵਗ ਜੂਗਾ, ਉਰਾਂ ਆ ਜੂਗਾ, ਫਿਰ ਬਣਾਵਾਂਗੇ। ਹੋ ਗਈ।
ਨਹੀਂ ਛੋੜਨੀ, ਨਹੀਂ ਵੇਚਣੀ।
ਇੱਧਰ ਹੀ ਲੈ ਆਏਗਾ ਕਿਤੇ ਉਹਨੂੰ, ਕਿੱਧਰ ਲੈ ਕੇ ਜਾਏਗਾ?
ਲਾ ਬੱਚਾ ਲਾ। ਹੁਣ ਬੋਲਣਾ, ਹੁਣ ਬੋਲਣਾ ਹੁਣ।
ਬਸ ਛੱਡ ਦੇ।
ਐਡਾ ਸੌਦਾ ਹਜ਼ਾਰ ਦੋ ਹਜ਼ਾਰ ਪਿੱਛੇ ਰੱਖ ਤੂੰ।
ਕਿਸਾਨ ਪਸ਼ੂ ਪਾਲਕ,
ਛੱਡ ਦੂੰਗਾ, ਖੁਸ਼ ਹੋ ਗਏ ਮੁੱਲ ਲੱਗੂ ਜਦੋਂ ਨਾ।
ਆਪਣਾ ਪਰਸਨਲ ਆ।
ਹਾਂ, ਬਸ ਬੱਚਾ ਥੱਲੇ ਕਰ ਲੈ ਬਸ। ਹਾਂ, ਨਾ ਨਾ, ਨਹੀਂ ਨਹੀਂ, ਮੈਂ ਮੰਨਦਾ ਨਹੀਂ, ਮਰਜ਼ੀ ਕਾਦੀ ਕਰਨੀ ਹੈ? ਮੈਂ ਵੀ ਦੇਖ ਸੀਰਾ ਹੈ, ਸਾਰੀ ਮੰਡੀ ਘੁੰਮ ਰਿਹਾ ਜੀ ਲੱਭ ਜਾਂਦਾ।
ਆਹ ਭੀੜ ਜੁੜ ਰਹੀ ਆ ਦੋਸਤੋ ਮੈਂਸ ਵਾਸਤੇ, ਬਹੁਤ ਵੱਡੀ ਮੈਂਸ ਆ, ਸਾਰੀ ਮੰਡੀ ਚੋਂ ਵੱਡੀ ਮੈਂਸ ਹੈ। ਆ ਸਾਰੇ ਦਰਸ਼ਕ ਵੇਟ ਕਰ ਰਹੇ ਨੇ ਸੌਦਾ ਕਦੋਂ ਹੋਊਗਾ। ਚੱਲਦੇ ਆ ਲੈ ਕੇ ਦੁਬਾਰੇ ਫਿਰ।
ਤੂੰ ਨਾ ਪਿੱਛੇ ਮੁੜੀ।
ਹਾਂ, ਗਲਤ ਫਹਿਮੀ ਹੋ ਗਈ ਕੋਈ।
ਹੈਲੋ
ਮਿੱਟੀ ਦੀ ਬਣਾਣੀ ਔਖੀ ਹੈ, ਰੱਬ ਨੇ ਦੇਤੀ ਕਿਨੇ ਨੂੰ। ਹਾਂ ਹਾਂ, ਤੂੰ ਛੱਡ ਛੱਡ ਕਰ ਲੈ ਬੱਚਾ।
ਓਏ ਬਾਂਹ ਨਾ ਕੱਢ ਦਿਓ ਤੁਸੀਂ ਇਹਦੀ।
ਹੋਰ ਤਾਂ ਭੈਣ ਚ ਦਾ ਵੀ ਨਿਬੜ ਜੂਗਾ, ਬਾਹ ਨਾ ਕੱਢਦੀ ਤੁਸੀਂ। ਆ ਉਹਦਾ ਫਿਰ ਇਹਨਾਂ ਨੇ ਤੋਈ ਚੱਕੀ ਫਿਰਦੇ ਨੇ।
ਦੱਸਣ ਨਹੀਂ ਦੱਸਣ ਨਹੀਂ ਦਿੰਦੇ।
ਉਹ ਨਹੀਂ ਯਾਰ, ਕਾਹਨੂੰ ਯਾਰ ਦਿਮਾਗ
ਕਰਦੇ ਬਣਾ ਇੱਥੇ ਕਰਦੇ ਗੁਰੂ। ਉਹ ਪੁੱਛਣਗੇ ਕਰਦੇ ਭਰਾ ਕੰਮ ਹੋਰ।
ਕਾਹਨੂੰ ਦਿਮਾਗ ਖਰਾਬ ਹੋ ਰਿਹਾ, ਹਜ਼ਾਰ ਦੋ ਹਜ਼ਾਰ ਵਿੱਚ ਮੈਨੂੰ ਮੋੜ ਦੇ ਕੇ ਦਿਮਾਗ।
ਅਰੇ ਕੀ ਹੈ, ਹਮੇਂ VITA ਬਤਾ। ਆ ਇਧਰ ਆ ਯਾਰ ਤੂੰ।
ਲਾ ਬੱਚਾ।
ਕਰਨਗੇ ਸੌਦਾ ਤਾਂ ਸਿਰੇ ਹੀ ਲਾਉਣਗੇ ਸੌਦਾ ਇਹ।
ਲੈ ਕੇ ਜਾਣਗੇ, ਹੁਣ ਨਹੀਂ ਹਟਦੇ।
ਹੈ
ਹੁਣ ਨਹੀਂ ਛੱਡਦੇ।
ਚੱਲ ਹੋਇਆ ਨੀਗਾ, ਉਹ ਹੋਇਆ ਨੀਗਾ।
ਉਹ ਖੋਲਣ ਲੱਗ ਲੱਗ ਉਹ ਮੈਂ ਲੈ ਕੇ ਓਏ ਕੁੜੀ
ਨਹੀਂ ਲੈ ਕੇ ਆਂਦੇ।
ਲਾਂਗ ਹੋਰ ਲੈ ਲਈ, ਚੱਲ ਛੱਡ ਬੱਚਾ, ਹੋਰ ਲਾਂਗ ਹੋਰ ਲੈ ਲਈ, ਚੱਲ ਹੋਰ ਲਾਂਗ ਹੋਰ ਲੈ ਲਈ, ਛੱਡ ਬੱਚਾ, ਓਏ ਛੱਡ ਬੱਚਾ।
ਛੱਡ ਛੱਡ ਬੱਚਾ।
ਇੱਕ ਛੱਪਨ
ਮੈਂ ਤਾਂ ਨਹੀਂ
ਯਾਦ ਰੱਖੇਗਾ ਸੇਠ।
ਲੈ ਵੀ ਮਿੱਤਰੋ, ਪੂਰੀ ਜੱਦੋ ਜਹਿਦ ਹੋਣ ਤੋਂ ਬਾਅਦ ਸੌਦਾ ਗਿਆ ਹੋ। ਹੁਣ ਕਰਨਗੇ ਮੱਝ ਨੂੰ ਪਾਸ।
ਯਾਦ ਕਰੇ।
ਦੱਸਿਆ ਹੈ ਨਹੀਂ ਵੀਡੀਓ 'ਚ ਰੇਟ ਆਪਾਂ ਦੱਸ ਦੇਣੀ। ਇੱਕ ਦੋ ਬੰਦੇ ਇਤਰਾਜ਼ ਕਰਦੇ ਤੇ ਵੀਡੀਓ 'ਚ ਰੇਟ ਨਾ ਦੱਸੋ। ਰੇਟ ਨਹੀਂ ਆਪਾਂ ਵੀਡੀਓ 'ਚ ਦੱਸਦੇ ਦੋਸਤੋ।
ਉਹ ਰੌਲਾ ਨਾ ਪਾਓ ਯਾਰ।
ਠੀਕ ਆ, ਬਾਈ ਹੋਰਾਂ ਦੀ ਸਹਿਮਤੀ ਆ, ਦੱਸ ਦੇਣਗੇ ਤਾਂ ਪੁੱਛ ਲਾਂਗੇ। ਆ ਸਾਰੀ ਜਨਤਾ ਦੇਖਣ ਆਈ ਹੋਈ ਆ ਮੈਂ ਇਸ ਨੂੰ।
ਮਿੱਟੀ ਦੀ ਬਣਾਣੀ ਔਖੀ ਹੈ, ਰੱਬ ਨੇ ਬਣਾਤੀ, ਚਲੋ ਜਿਵੇਂ ਠੀਕ ਹੈ।
ਆ ਪਾਸ ਕਰ ਰਿਹਾ ਦੋਸਤੋ ਬਾਈ।
ਕੋਈ ਤਾਂ ਗੱਲ ਨਹੀਂ।
ਆ ਮਾੜਾ ਮੁੰਡਾ ਇਹਨੇ ਸੌਦਾ ਕਰਾਇਆ ਐ ਜਾਂ ਹੱਥੀ ਵਰਗਾ।
ਇਹਦਾ ਚਾਹੀਦਾ ਖਿੱਚੀ ਫਿਰਦਾ ਇਹਨੂੰ, ਇਹਦਾ ਦਮ ਚੜਾਤਾ।
ਸਾਨੂੰ ਇਧਰ ਬਾਂਹ ਤੋੜ ਦੂ ਸੌਦਾ ਤਾਂ ਵੱਖਰੀ ਗੱਲ।
ਉਹ ਖੜਾ ਬਾਈ ਦੋਸਤੋ ਜੀ ਨੇ ਸੌਦਾ ਕਰਾਇਆ, ਪੂਰੇ ਜ਼ੋਰ ਨਾਲ ਕਰਾਇਆ ਖਿੱਚ ਖਿੱਚ ਕੇ।
ਬਿਲਕੁਲ ਬਿਲਕੁਲ, ਇੱਕ ਸੌ ਇੱਕ ਨੰਬਰ ਹੋਏਗਾ ਸੇਠ ਫੇਲੇ ਜੀ।
ਤਾਂ ਗਰਮੀ ਆ ਗਈ, ਉਹਨੂੰ ਵੀ ਗਰਮੀ ਆ ਗਈ ਬਾਈ ਨੂੰ, ਜ਼ੋਰ ਲੱਗ ਗਿਆ ਉਹਦਾ ਵੀ ਪੂਰਾ।
ਹਾਂ, ਉਹ ਪਾਣੀ ਦਿਓ ਯਾਰ ਕੋਈ।
ਪੀਣ ਨੂੰ ਲੈਣਾ ਕਿ ਕਿਵੇਂ?
ਪਾਣੀ ਦੇ ਪਾਣੀ ਓਏ। ਬਾਈ ਰੁਕ ਜਾ ਇੱਕ ਮਿੰਟ ਯਾਰ, ਅਬੇ ਕਿਸੇ ਨੇ ਬਤਾ ਸੌਦਾ ਪਾਸ ਹੋ
ਖੜ ਜੋ ਯਾਰ, ਇਹਦਾ ਸਵਾ ਤਿੰਨ ਲੱਖ ਦੀ ਹੋਈ ਆ।
ਗਿਆ ਭੈਣ ਦੇ।
ਸਵਾ ਤਿੰਨ ਲੱਖ ਰੁਪਏ ਦੀ ਵਿਕੀ ਆ ਭਾਈ।
ਹੋਰ ਯਾਰ ਉਹੀ ਮਰੀ।
ਆ ਲੈ ਪਾਣੀ।
ਪਾਸ ਹੋ ਗਈ ਫਿਰ ਜੱਸ ਨੂੰ ਕਰਕੇ ਫਿਰ।
ਹੁਣ ਸਿਆਣੇ ਹੋ ਜਾਣਗੇ।
ਹਾਂ,
ਠੀਕ ਹੈ,
ਯਾਰ ਮੱਝ ਕਿੱਥੋਂ ਲੈ ਲਵਾਂ? ਇਹਨਾਂ ਨੇ ਜੀ ਮੂਹਰੇ
ਉਹ ਪਰਾਂ ਹੋ ਜਾ, ਪਾਣੀ ਦੇ ਹੋਰ।
ਪੁੱਛਾਂਗੇ ਪਿਆਰ ਜੇ ਨਾਲ, ਹਜੇ ਹਜੇ ਗਰਮ ਆ ਮਾਹੌਲ, ਹਜੇ ਹੌਲੀ ਹੌਲੀ ਦੱਸਣਗੇ।
ਉਹ ਆਂਡੂ
ਹੌਲੀ ਹੌਲੀ ਦੱਸਣਗੇ।
ਚੰਮੜੀ ਥੋੜੀ ਹੈ।
ਆ ਹੋਰ ਆ ਗਿਆ ਦੂਰੇ ਬਾਈ ਇੱਕ, ਮੈਨੂੰ ਕਹਿੰਦਾ ਬਣਾਈ ਕਿਉਂ ਜਾਂਦਾ ਤੂੰ, ਸਮੱਸਿਆ ਚ ਹੋ ਗਿਆ ਦੀ ਕੰਮ।
ਧਾਰ ਦੇ ਮੜੀ ਮੱਝ ਨੂੰ, ਧਾਰ ਦੇ ਦੇ ਸੇਠ।
ਕਰ ਦੇ ਬਾਈ।
ਥੋੜੀ ਦਾ ਮਾਇਆ ਮੈਂ ਸਵਾਰ ਤੇ ਨਹੀਂ ਕਰੀ ਤੁਸੀਂ ਕਿ ਮੋਟਾ ਕਰਕੇ ਸਵਾਰ ਤੇ ਕਰਨਾ ਹੈ।
ਹੋਈ ਮਾੜਾ ਪਿੱਛੇ ਨੂੰ।
ਉਹ ਕੋਈ ਬਾਤ ਨਹੀਂ, ਛੋੜ ਪਰਾ।
ਇੱਧਰ ਆ ਜਾ, ਇੱਧਰ ਆ ਜਾ, ਇੱਧਰ ਆ ਜਾ।
ਇੱਧਰ ਦੇਖ ਲੈ ਬਾਈ, ਚਵਾਈ ਕਰਦੀ ਪਰੇ ਹੋ ਜਾ।
ਆ ਜਾ ਆ ਜਾ, ਦੇਖ ਲੈ।
ਸੌਦਾ ਹੋਵੇ ਚੰਗਾ ਰਹਿੰਦਾ।
ਹੋਰ।
ਆ ਦੋਸਤੋ ਪਾਸ ਕਰਨ ਲੱਗ ਰਹੇ ਨੇ ਮੱਝ ਬਾਈ ਹੁਰੀ। ਖਾ ਦੇਣਾ ਇੱਕ ਵਾਰ ਤੁਹਾਨੂੰ ਪੂਰਾ ਪਛਾਣ ਹੋਣਗੇ।
ਚੁਆਈ ਥਣ ਬਹੁਤ ਅੱਛਾ।
एक सौ एक नंबर हो ना, एक सौ एक नंबर।
खूब खूब देखो भाई।
ਪੂਰੀ ਪਾਸ ਹੈ।
हाँ जी।
ਕਿੱਥੇ ਤੋਂ ਤੁਸੀਂ?
हाँ जी, डिंग मंडी गए।
ਹਰਿਆਣੇ ਦੀ ਮੈਂਸ ਹੈ।
हाँ जी।
ओ शमशाद।
हाँ जी हाँ जी, बा बैठो भैया।
हाथ घेर के देख,
क्या बात होगी?
ਚੋਟੀ ਦੀ ਮੱਝ ਹੈ ਦੋਸਤੋ ਪੂਰੀ। ਅੱਧੀ ਮੰਡੀ ਦਾ ਇਕੱਠ ਹੋ ਰਿਹਾ। ਦਿਖਾ ਦੇਣਾ ਇੱਕ ਵਾਰ ਤੁਹਾਨੂੰ ਮੈਂ।
तुम देखो भैया जी पास है तो।
जरा भी उन्नीस बीस लगा तो हट जाओ। हाँ।
ਮਾੜਾ ਮੋਟਾ ਤਾਂ ਭਲਾ ਵੀ ਨੇ,
बादी है भाई जी, गुड़ खाई है भैंस को। ये भी कहते सुक्को यूं खा जी, जने तूड़ी खावे यूं।
ਮਾੜੀਆਂ ਮੋਟੀਆਂ ਤਾਂ ਭਲਾ ਨੇ,
पल पल आ रही है भाई, बात आ रही है और कुछ नहीं है।
ਵਾਦੀ ਆ ਮਾੜੀ ਮੋਟੀ ਤਾਂ।
ਇਹ ਤਾਂ ਇੰਨਾ ਕੱਢ ਕੇ ਮੱਝ ਨਹੀਂ ਹੱਲੀ, ਨਹੀਂ ਤਾਂ ਸਾਰੇ ਤੰਬੂ ਚਕਾ ਦਿੰਦੀ ਹੈ।
ਕੋਈ ਬਾਤ ਨਹੀਂ ਯਾਰ,
पसमा देख रहा है यार, पसमा देखना इसको।
ਕੋਈ ਨਹੀਂ, ਮਾਰੋ ਮਾਰੋ ਯਾਰ, ਕਿਹੜੀ ਮੁੱਕਦੀ ਥੋੜੀ ਭਾਈ ਜੀ ਆ। ਹਾਂ, ਤੀਹ ਸਰੀ ਹੈ।
ਉਹ ਭਲਾ ਨੇ ਮਾੜੀਆਂ ਮੋਟੀਆਂ ਤਾਂ।
चल कोई ये पड़ा करके ये पसमा कटना।
ਜਰਾ ਦੇਖੋ ਯਾਰ, ਆਪ ਕੀ ਪੈਸਾ ਦੇਣਾ।
ਕਿਹੜਾ ਚੈਨਲ ਆ ਭਾਈ?
ਕਿਸਾਨ ਪਸ਼ੂ ਪਾਲਕ ਹੈ ਜੀ,
ਕਿਹੜਾ ਬਾਈ?
ਕਿਸਾਨ ਪਸ਼ੂ ਪਾਲਕ।
ਮੈਂ ਤਾਂ ਮੰਡੀ ਭਰ ਲਈ ਮਾਨਸਾ।
ਸਹੀ ਗੱਲ ਹੈ, ਜ਼ਿਆਦਾ ਵੀਡੀਓ ਆਪਣੇ ਮਾਨਸਾ ਮੰਡੀ ਦੀ ਹੁੰਦੀਆਂ ਨੇ ਜ਼ਿਆਦਾਤਰ।
ਉਹ ਐਡਾ ਅਨਪੜ੍ਹਾਂ ਦਾ ਹੀ ਦੁੱਖ ਆ ਯਾਰ।
मशहूर है भाई मानसा।
ਇੰਨਾ ਟਾਈਮ ਕਿਉਂ ਲੱਗ ਰਿਹਾ ਹੈ?
ਕੋਈ ਨਹੀਂ, ਕੋਈ ਨਹੀਂ, ਬੰਦੇ ਬੇਚਿੰਤ ਹੋ ਯਾਰ।
ਨਹੀਂ ਮਾੜਾ ਪਛਾਣ ਹੋਈ
ਧਾਰ ਵੀ ਮਾਰ ਲਓ।
ਵੀ, ਪਛਾਣ ਹੋ ਜਾ ਮਾੜਾ ਮਾੜਾ।
ਭਲਾ ਮਾੜੀਆਂ ਮੋਟੀਆਂ
ਹਾਂਜੀ, कोई बात नहीं, कोई बात नहीं, पैसा लगाना अगला, कोई बात नहीं है सेठ जी, जमा एक सौ एक लगे।
ਭਲਾ ਨੇ ਮਾੜੀਆਂ ਮੋਟੀਆਂ।
हाँ।
ਉਰੇ ਕੌਣ ਹੋਣਾ?
ਉੱਥੇ ਕੀ ਲੰਨ ਫੜਦਾ ਆ ਜਾ ਇੱਥੇ।
ਆ ਵੀ ਪਰਲਾ ਵਿੱਚ ਇਹ ਵੀ ਪਰਲਾ ਵਿੱਚ।
ਅੱਕਿਆ ਹੋਇਆ ਉਹ।
ਉਹ ਕੱਲਾ ਬੰਦਾ ਯਾਰ, ਭੈਣ ਦਾ ਬੰਦਾ ਕਰੇ ਡੰਗਰ ਲਵੇ ਪਹਿਲਾਂ ਹੁੰਦਾ ਹੀ ਪਤਾ ਜ਼ਰੂਰੀ ਹੈ ਬਈ।
ਤਾਂ ਲੈ ਲਿਆ। ਪਾਸ ਕਰਨ ਬਹਿ ਗਏ ਤੇ ਦੋਸਤੋ, ਉੱਠ ਕੇ ਪਰਾਂ ਨੂੰ ਭਾਗੇ, ਬਾਈ ਨੂੰ ਵੀ ਲੈ ਗਏ ਪਰਾਂ ਨੂੰ ਬੁਲਾ ਕੇ। ਜਦ ਆਊਗਾ ਪੁੱਛ ਕੇ ਦਿਖਾਵਾਂਗੇ ਵੀਡੀਓ 'ਚ। ਮੇਰਾ ਖਿਆਲ ਆ ਮਾੜਾ ਮੋਟਾ ਰੇਟ ਰੂਟ ਘਟਾਉਣ ਦਾ ਚੱਕਰ ਲੱਗਦਾ ਕੋਈ। ਕਿਸਾਨ ਪਸ਼ੂ ਪਾਲਕ ਤੇ ਆਊਗੀ।
ਕਿੰਨੇ ਸੌਦਾ ਹੋਇਆ ਇਹਦਾ?
ਸੌਦਾ ਦੱਸਣਗੇ, ਦੱਸਿਆ ਨਹੀਂ ਅਜੇ ਕਿੰਨੇ ਦਾ ਹੋਊਗਾ।
ਪ੍ਰੈਸ਼ਰ ਬਣਦਾ ਨਹੀਂ, ਦੁੱਧ ਕੀ ਮੋਟੀ ਧਾਰ ਨਹੀਂ ਉਹ ਉਂਗਲ ਵਿੱਚ ਬਹਿ ਜਾਂਦਾ ਹੈ, ਧਾਰ ਬਰੀਕ ਹੋਈ।
ਧਾਰ ਬਰੀਕ ਹੈ, ਕਰੜੀ ਹੈ ਚੁਆਈ।
ਜਿਹੜਾ ਸ਼ੇਰ ਬੰਦਾ ਦਿਲ ਕਰਕੇ ਉਹ ਹੀ ਲਊਗਾ। ਆ ਜਾ ਵਾਲੀ।
ਬਾਈ ਚੁਆਈ ਚੂਈ ਦੀ ਕਮੀ ਹੈ ਨਹੀਂ ਬਾਈ ਤੇ।
ਆ ਝੋਟੀ ਆ ਦੋਸਤੋ, ਦਿਖਾ ਦੇਣਾ ਇੱਕ ਵਾਰੀ ਤੋੜ ਕੇ ਦਿਖਾਉਂਦਾ ਬਾਈ। ਪਾਸ ਕਰਨ ਵਾਲੇ ਆਏ ਤੇ ਬਾਈ ਹੋਰੀ ਕਾਰੀਗਰ ਕੱਚੇ ਨੇ ਬਾਈ ਕਹਿੰਦਾ ਥੋੜੇ ਜਿਹੇ, ਬਣੀ ਨਹੀਂ ਗੱਲਬਾਤ ਉਹਨਾਂ ਤੋਂ, ਕਹਿੰਦਾ ਹੋਈ ਨਹੀਂ ਪਾਸ। ਵੱਡੀ ਮੈਂਸ ਆ ਦੋਸਤੋ, ਕੱਦ ਵਿੱਡ ਬਹੁਤ ਜ਼ਿਆਦਾ ਆ। ਡਿੰਗ ਮੰਡੀ ਤੋਂ ਲੈ ਕੇ ਆਇਆ ਬਾਈ ਹਰਿਆਣੇ ਚੋਂ। ਬਹੁਤ ਉੱਚੇ ਕੱਦ ਕਾਠ ਦੀ ਆ ਦੋਸਤੋ। ਥਣ ਹਵਾਨਾ ਫਿਰ ਦਿਖਾ ਦੇਣਾ ਇੱਕ ਵਾਰੀ ਨੇੜ ਤੋਂ। ਆਹ ਤਾਂ ਚੱਕ ਲਓ।
ਧਾਰ ਨਹੀਂ ਮਾਰਨੀ ਜੇ ਪਾਸ ਹੈ ਸੌਦੇ ਵਿੱਚ ਕਰ ਲੋ।
ਤੇ ਕਿਵੇਂ ਸੂਏ ਵੀਰੇ?
ਤੀਸਰੇ ਵਿਆਹ ਦਾ ਜੀ। ਸਤਾਈ ਸੌ ਦਿੱਤੀ ਹੈ, ਸਤਾਈ।
ਕੀ ਬਣਿਆ, ਮੁੜ ਗਏ ਉਹ?
ਉਹ ਮੁੜ ਕੇ ਛੋੜ ਕਰਦੇ, ਮੈਂ ਛੋੜ ਤਾਂ ਮੈਂ ਕਰਤੀ ਜਿਹੜੇ ਦੋ ਜੋ ਕਰਨੀ ਸੀ ਤੂੰ।
ਠੀਕ ਹੈ ਵੀਰੇ।
ਸੌਦਾ ਜਿੰਨੇ ਦਾ ਹੋਇਆ ਉਹ ਚੋਂ ਘਟਾਉਂਦੇ ਤੇ ਪੈਸੇ, ਫੇਰ ਪਾਸ ਹੋ ਜੂ ਕਹਿੰਦੇ।
ਹਾਂ। ਹਾਂ ਫਿਰ।